ਵਾਤ ਕਰਾਓ ਵਾਤ ਕਰਾਓ ਲੈਂਡ ਪੂਲਿੰਗ ਪਾਲਸੀ ਵਾਤ ਕਰਾਓ ਵਾਤ ਕਰਾਓ ਲੈਂਡ ਪੂਲਿੰਗ ਪਾਲਸੀ ਵਾਤ ਕਰਾਓ ਹਾਏ ਹਾਏ ਸਾਰੇ ਹੱਥ ਹਾਏ ਹਾਏ ਸਾਰੇ ਹੱਥ ਪੰਜਾਬ ਸਰਕਾਰ ਨੇ ਲੈਂਡ ਪੂਲਸ ਲੈਂਡ ਪੂਲਿੰਗ ਪਾਲਸੀ ਲੈ ਕੇ ਆਂਦੀ ਏ ਇੱਕ ਕਿਸਾਨਾਂ ਦਾ ਅਜਾੜਾ ਕਰਨ ਵਾਸਤੇ ਸਰਟਾਂ ਦਾ ਪਹਿਲਾਂ ਵੀ ਸ਼ੁਰੂ ਤੋਂ ਲੈ ਕੇ ਮਾਰਦੇ ਆਏ ਨੇ ਜਦੋਂ ਦੀ ਸਰਕਾਰ ਬਣੀ ਹੈ ਪਰ ਅੱਜ ਜਿਹੜਾ ਇਹਨਾਂ ਨੇ ਫੈਸਲਾ ਕੀਤਾ ਕਿ ਕਿਸਾਨਾਂ ਤੋਂ ਜ਼ਮੀਨਾਂ ਖੋਹਣੀਆਂ ਨੇ ਬਿਲਕੁਲ ਔਰ ਤੱਕੇ ਨਾਲ ਖੋਹਣੀਆਂ ਨੇ ਨਹੀਂ ਦੇਣਗੇ ਤਾਂ ਤਾਂ ਵੀ ਖੋਹ ਲੈਣੀਆਂ ਨੇ ਇਹੋ ਜੀ ਪਾਲਿਸੀ ਲੈ ਕੇ ਆਏ ਨੇ ਇਹਦਾ ਅੱਜ ਦਾ ਵਿਰੋਧ ਵੇਖੋ ਕਿੱਡਾ ਹੋ ਰਿਹਾ ਵੱਡੇ ਪੱਧਰ ਤੇ ਵਿਰੋਧ ਅੱਜ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਇਹ ਲੈਂਡ ਪੁਲਪ ਪਾਲਿਸੀ ਲਾਗੂ ਕਰ ਰਹੇ ਨੇ ਜਿਹੜੇ ਜਿਹੜੇ ਪਿੰਡ ਪ੍ਰਭਾਵਿਤ ਹੋਏ ਨੇ ਉਹਨਾਂ ਪਿੰਡਾਂ ਦੇ ਵਿੱਚ ਸਾਡੇ ਸਾਰੇ ਆਗੂ ਇਸ ਟਾਈਮ ਦੇ ਟੋਟਲ ਪਹੁੰਚੇ ਹੋਏ ਆ ਜਿਵੇਂ ਅੱਜ ਇੱਥੇ ਮੇਰੀ ਡਿਊਟੀ ਆ ਮੈਂ ਇੱਥੇ ਪਹੁੰਚਿਆ ਦੁੱਧੇ ਵੀ ਸਾਰੇ ਜਗ੍ਹਾ ਤੇ ਪਹੁੰਚੇ ਹੋਏ ਨੇ ਸਾਰੇ ਥਾਵਾਂ ਤੇ ਪਹੁੰਚ ਕੇ ਅਸੀਂ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ ਸਾਰੇ ਇਕੱਠੇ ਹੋ ਕੇ ਕਿ ਜਦੋਂ ਸਾਨੂੰ ਲੋੜ ਨਹੀਂ ਅਸਾਂ ਤੁਹਾ ਤੋਂ ਮੰਗਿਆ ਨਹੀਂ ਵੀ ਸਾਨੂੰ ਕੋਈ ਰਿਆਸੀ ਬਕਾਰ ਬਣਾਉਣ ਵਾਸਤੇ ਰਿਕਵਰ ਕਰਕੇ ਜੀਰੀ ਦਿਓ ਆਪਣੀ ਖੇਤੀ ਅਲੀ ਤੇੜੀ ਜ਼ਮੀਨ ਆ ਕਿਹੜੀ ਗੱਲ ਤੋਂ ਤੁਸੀਂ ਇਹ ਕਰ ਰਹੇ ਹੋ ਅਸੀਂ ਬਿਲਕੁਲ ਇਹਦਾ ਡਟ ਕੇ ਵਿਰੋਧ ਕਰਦੇ ਆਂ ਵੇਖੋ ਸਭ ਤੋਂ ਵੱਡਾ ਸਰਕਾਰ ਦਾ ਫੈਸਲਾ ਕੀ ਏ ਜਦੋਂ ਅੱਜ ਤੱਕ ਕੋਈ ਮੰਗ ਨਹੀਂ ਪਿੰਡਾਂ ਦੇ ਵਿੱਚ ਵੀ ਸਾਡੇ ਕੋਲ ਰਾਇਚੀ ਜਗ੍ਹਾ ਨਹੀਂ ਹੈਗੀ ਸਾਨੂੰ ਦਿਓ ਮੈਂ ਪਰसों ਵੀ ਇਹ ਗੱਲ ਕਹੀ ਕਿ ਸਾਰੇ ਸ਼ਹਿਰਾਂ 'ਚ ਵੇਖ ਲਓ ਤੁਸੀਂ ਮੁਹਾਲੀ ਦੇ ਆਲੇ-ਦੁਆਲੇ ਵੇਖ ਲਓ ਕਿੰਨੀ ਅਜੇ ਡਿਵੈਲਪ ਹੋਣ ਵਾਲੀ ਪਈ ਏ ਪਟਿਆਲੇ ਵੇਖ ਲਓ ਸਾੰਦਰ ਰੋਡ ਤੇ ਮੇਰੇ ਖਿਆਲ ਰਾਜੇ ਨੇ ਕਰੀ ਜੀ 22 ਸਾਲ ਹੋ ਗਏ ਨੇ 22 ਸਾਲਾਂ ਦੇ ਵਿੱਚ 15% ਉਹਦੇ ਡਿਵੈਲਪ ਹੋਈ ਏ ਸਾਰੀ ਵੀ ਸਾਰੀ ਉਦਾ ਪਈ ਏ ਇਸੇ ਤਰ੍ਹਾਂ ਹੀ ਬਠਿੰਡੇ ਦੇ ਵਿੱਚ ਬਠਿੰਡੇ ਦਾ ਕਿੰਨਾ ਰੌਲਾ ਪਿਆ ਲੁਧਿਆਣੇ ਕੋਲੋਂ ਵੇਖ ਰੋ ਜਿੱਦੀਆਂ ਕੰਡ ਮਿਲਣਾ ਜਿਹੜੀਆਂ ਬੰਦ ਹੋਈਆਂ ਨੇ ਉਹਨਾਂ ਦੇ ਵਿੱਚ ਜੜਾ ਫਿਰ ਕਿਤਾ ਜਗਰਾਮਾਂ ਵਾਲੇ ਚ ਚਾਰ ਪਲਾਟ ਕੱਟੇ ਆ ਸਿਰਫ ਇਸੇ ਤਰ੍ਹਾਂ ਹੀ ਬਠਿੰਡੇ ਦੇ ਕੋਲ ਆ ਕੁਝ ਵੀ ਡਿਵੈਲਪ ਨਹੀਂ ਹੋ ਰਿਹਾ ਸਾਰੀਆਂ ਕਲੋਨੀਆਂ ਉਸੇ ਤਰ੍ਹਾਂ ਪਈਆਂ ਨੇ ਅਸੀਂ ਸਰਕਾਰ ਨੂੰ ਇਹ ਗੱਲ ਕਹਿੰਨੇ ਆ ਵੀ ਜਦੋਂ ਲੋਕ ਮੰਗਰੀ ਕਰਦੇ ਤੁਸੀਂ ਕਿਹੜੀ ਗੱਲ ਤੋਂ ਸਾਡਾ ਗੱਲ ਘੁੱਟਣ ਵਾਸਤੇ ਆ ਗਏ ਅਸੀਂ ਤੁਹਾਨੂੰ ਪਿਆਰ ਨਾਲ ਕਹਿ ਰਹੇ ਆ ਜੇ ਅਗਰ ਜੇਕਰ ਤੁਸੀਂ ਸਾਡੀ ਪੈਲੀ ਦੇ ਵਿੱਚ ਪੈਰ ਪਾਤਾ ਉਹ ਜਟਕਾ ਮਰ ਜਾਂਦਾ ਬੰਨਾ ਵੱਡੜ ਤੋਂ ਬੰਨਾ ਵੱਡੜ ਤੋਂ ਵਰਤਦਾ ਪਾਣੀ ਦੇ 2 ਮਿੰਟ ਕੋ ਪਹਿਲਾ ਵੜਦੇ ਤੇ ਨੱਕੇ ਦਾ ਟਪਕਾ ਬਾਅਦ ਚ ਮਾਰਦਾ ਜਿਹੜੀ ਧੌਣ ਤੇ ਪਹਿਲਾ ਡੋਗਦਾ ਇਹ ਕਿਵੇਂ ਵੜ ਜਾਣਗੇ ਪਹਿਲੀ ਚੰਦੇ ਵਿੱਚ ਅਸੀਂ ਪਿਆਰ ਨਾਲ ਬਗਵਤਵਾਦ ਨੂੰ ਕਹਿੰਦੇ ਆ ਕਿ ਚੁੱਪ ਕਰਕੇ ਇਹ ਫੈਸਲਾ ਵਾਪਸ ਲੈ ਲਓ ਤੁਹਾਡੇ ਹੱਕ ਵਿੱਚ ਜਾਊਗਾ ਅਗਰ ਜੇਕਰ ਤੁਸੀਂ ਜ਼ਬਰਦਸਤੀ ਕਰਨੀ ਚਾਹੀ ਤਾਂ 1 ਇੰਚ ਵੀ ਜਿਹੜੀ ਜ਼ਮੀਨ ਹੈ ਉਹ ਪੰਜਾਬ ਸਰਕਾਰ ਨੂੰ ਨਹੀਂ ਲੈਣ ਦਿੱਤੀ ਜਾਊਗੀ ਲੋਕਾਂ 'ਚ ਬੜਾ ਵੱਡਾ ਰੋਸ ਇਹਨਾਂ ਦੀਆਂ ਗੱਲਾਂ ਨੇ ਬਿਲਕੁਲ ਇਹ ਕਹਦਾ ਤਾਂ ਤਾਂ ਦੇਣ ਦੀ ਜਿਹੜੀ ਜ਼ਮੀਨ ਦੇਣ ਨੂੰ ਤਿਆਰ ਹੋਈਏ ਸਾਡੀ ਵਾਹੀ ਜੋਗ ਜ਼ਮੀਨ ਹੈ ਵਾਹੀ ਲੋਕ ਜ਼ਮੀਨ ਤਾਂ ਜ਼ਬਰਦਸਤੀ ਹੈ ਆ ਤੇ ਵਤੀ ਰੈਸੀ ਪਕਾੜ ਬਣਾਣੇ ਨੇ ਇਹ ਡਿਵੈਲਪਰ ਕੇ ਲੋਕਾਂ ਨੂੰ ਦੇਣੀ ਹੈ ਗੱਲ ਤਾਂ ਇਹੋ ਹੀ ਹੈ ਵੀ ਜਦੋਂ ਲੋਕ ਮੰਗਦੇ ਨਹੀਂ ਇਹ ਕਿਹੜੀ ਗੱਲ ਤੋਂ ਧੱਕੇ ਦੇ ਨਾਲ ਇਹ ਕਿਹੜੀ ਗੱਲ ਤੋਂ ਧੱਕੇ ਦੇ ਨਾਲ ਮਤਲਬ ਇਹ ਜ਼ਬਰਦਸਤੀ ਰਿਕੁਆਇਰ ਕਰਨਾ ਚਾਹੁੰਦੇ ਆ ਇਹ ਬਿਲਕੁਲ ਗਲਤ ਹੈ ਇਹਨਾਂ ਕੋਲ ਜਿਹੜਾ ਮੈਂ ਤੁਹਾਨੂੰ ਉਹ ਜਿਹੜਾ ਤੁਸੀਂ ਇੱਕ ਸਵਾਲ ਕੀਤਾ ਇਹਨਾਂ ਨੇ ਇੱਕ ਮਹੀਨੇ ਦਾ ਟਾਈਮ ਰੱਖਿਆ ਲੋਕਾਂ ਕੋਲ ਉਤਰਾਜ ਮੰਗਣ ਵਾਸਤੇ 1 ਮਹੀਨੇ ਨੂੰ ਫਟਾਫੜ ਇਹਨਾਂ ਨੇ ਅਗਲੇ ਦਿਨ 15 ਦਿਨ ਕਰ ਦਿੱਤਾ ਤੇ 15 ਦਿਨਾਂ ਦੇ ਵਿੱਚ ਕੱਲੇ ਲੁਧਿਆਣੇ ਦੇ ਵਿੱਚੋਂ 1600 ਐਪਲੀਕੇਸ਼ਨ ਗਈ ਸੀ ਜਿਹੜੀ ਇਹਨਾਂ ਦੇ ਵਿਰੁੱਧ ਗਈ ਹੈ ਵੀ ਲੈਂਡ ਪੂਲਿਕ ਪਾਲਿਸੀ ਜਿਹੜੀ ਅਸੀਂ ਨਹੀਂ ਚਾਹੁੰਦੇ ਬਿਲਕੁਲ ਵੀ ਅਸੀਂ ਜ਼ਮੀਨਾਂ ਨਹੀਂ ਦੇਣੀਆ ਕੇਵਲ 5 ਐਪਲੀਕੇਸ਼ਨਾਂ ਇਹਨਾਂ ਦੇ ਹੱਕ ਵਿੱਚ ਗਈਆਂ 1600 ਐਪਲੀਕੇਸ਼ਨ ਇਹਨਾਂ ਦੇ ਵਿਰੋਧ ਵਿੱਚ ਗਈ ਹੈ ਇਹ ਕਿਵੇਂ ਕਹਿੰਦੇ ਨੇ ਕਿ ਸਾਡੇ ਕੋਲ ਰਿਜ਼ਲਟ ਆ ਰਹੀ ਹੈ ਪਤਾ ਲੱਗ ਜਾਏਗਾ ਮੈਂਜੋਰਟੀ ਦਾ ਜਦੋਂ ਮੈਦਾਨ ਵਿੱਚ ਚੜਨਗੇ ਫਿਰ ਅਸੀਂ ਅਜੇ ਵੀ ਤੁਹਾਡੇ ਚੈਨਲਾਂ ਦੇ ਜ਼ਰੀਏ ਭਗਵੰਤ ਮਾਨ ਨੂੰ ਅਪੀਲ ਕਰਨੀ ਚਾਹੁੰਦੇ ਆ ਭਗਵੰਤ ਮਾਨ ਪੰਜਾਬ ਦੇ ਹਾਲਾਤ ਖਰਾਬ ਨਾ ਕਰੋ ਪੰਜਾਬ ਦੇ ਹਾਲਾਤ ਇਸ ਪਾਲਿਸੀ ਨਾਲ ਖਰਾਬ ਹੋ ਰਹੇ ਨੇ ਟਿਕਦਾ ਟਿਕਦਾ ਟਿਕਦਾਓ ਤੁਸੀਂ ਮੈਂ ਤੁਹਾਨੂੰ ਦੋ ਗੱਲਾਂ ਇੱਕ ਤਾਂ ਇਹ ਵੀ ਤੁਹਾਨੂੰ ਠੇਕਾ ਘੱਟ ਮਿਲ ਰਿਹਾ ਜਾਂ ਤੁਸੀਂ ਜ਼ਮੀਨ ਦੇਣੇ ਜੋ ਦੋਹਾਂ ਜੇ ਕਰ ਤੁਸੀਂ ਕਿਹੜੀ ਗੱਲ ਤੇ ਸਟੈਂਡ ਕਰ ਰਹੇ ਹੋ ਬਿਲਕੁਲ ਵੀ ਅਸੀਂ ਜ਼ਮੀਨਾਂ ਨਹੀਂ ਦੇਣੇ ਜ਼ਮੀਨਾਂ ਰਹਿ ਕਿਹੜੀਆਂ ਗਈਆਂ ਨੇ ਜ਼ਮੀਨਾਂ ਬਿਲਕੁਲ ਨਹੀਂ ਦੇਣੀਆਂ 1 ਲੱਖ ਏਕੜ ਦੇ ਕਰੀਬ ਹੈ ਇਹਦੇ ਵਿੱਚ ਤਾਂ ਲੈ ਕੇ ਆ ਰਹੇ ਨੇ ਹਾਲੀਵੁੱਡ ਜਿਹੜੀ ਅੱਜ 65000 ਦਾ ਦਸਤਰਾਏ ਨੇ 1 ਲੱਖ ਏਕੜ ਪਹਿਲਾਂ ਇਹਨਾਂ ਜਿਹੜੇ ਹਾਈਵੇ ਬਣ ਗਿਆ ਉਹਨੇ ਡਾਗੀ ਇਹ 1 ਲੱਖ ਏਕੜ ਜਿਹੜਾ ਭਾਰਤ ਮਾਲਾ ਚਾਰਿਆ ਉਹ ਪੰਜਾਬ ਦੇ ਪੱਲੇ ਕੀ ਰਹਿ ਗਿਆ ਪੰਜਾਬ ਖੇਤੀ ਪ੍ਰધાન ਸੂਬਾ ਹੈ ਇਹਨੂੰ ਖਤਮ ਕਰਨ ਦੀ ਇਹਨਾਂ ਦੀ ਸਟਰੀਮ ਆ ਜੋ ਲੋਕ ਉੱਠ ਗਏ ਨੇ ਜਾਗ ਪਏ ਨੇ ਬਿਲਕੁਲ ਵੀ ਨਹੀਂ ਹੋਣ ਦੇਣਗੇ ਜੋ ਇੱਕ ਪਾਸੇ ਕਿਸਾਨ ਕਹਿੰਦੀ ਹੈ ਵੀ ਜਿਹੜਾ ਖੇਤੀ ਹੈਗੀ ਹੈ ਖੇਤੀਬਾੜੀ ਹੈ ਇਹ ਘਾਟੇ ਦਾ ਸੋਦਾ ਮੈਂ ਕਰੇ ਜਲੋ ਘਾਟਾ ਹੋ ਗਿਆ ਵਾਤਾ ਵੇਖਣਾ ਆਪਣੇ ਬੱਚੇ ਦਾ ਪਾਲ ਰਿਆ ਨਾ ਉਹ ਉੱਤੇ ਬੈ ਕੇ ਬੱਚੇ ਦਾ ਪਾਲ ਹੀ ਰਿਆ ਨਾ ਇਹ ਜ਼ਮੀਨ ਤੇ ਥੋੜਾ ਅਡਾ ਲਫਾਟਾ ਪਾ ਕੇ ਪਤਾ ਨਹੀਂ ਕਿ ਆਹ ਜ਼ਮੀਨ ਨਹੀਂ ਦੇਣੀ ਜੋ ਮਰਜ਼ੀ ਹੋ ਜਾਵੇ ਸਾਨੂੰ ਭਾਵੇਂ 2 ਲੱਖ ਵੀ ਕਹਿ ਦੇਵੇ ਇਹਦੇ ਹੁੰਦੇ ਦਾ ਝੂਠ ਨੇ ਸਾਰੇ ਅਸੀਂ ਜ਼ਮੀਨ ਨਹੀਂ ਦੇ ਦਿੰਦੇ ਗਵਿੰਦਰ ਸਿੰਘ ਬੱਬੂ ਖਰਾਜਪੁਰ ਸੀਨੀਅਰ ਮੀਤ ਪ੍ਰਧਾਨ ਬੀਕੇ ਜੋ ਲਖੋਵਾਲ ਜ਼ਿਲ੍ਹਾ ਪਟਿਆਲਾ ਸੋ ਅੱਜ ਪੂਰੇ ਪੰਜਾਬ ਦੇ ਵਿੱਚ ਜੋ ਇਹ ਪਾਲਿਸੀ ਸਰਕਾਰ ਲੈ ਕੇ ਆਈ ਹੈ ਲੈਂਡ ਪੂਲਿੰਗ ਵਾਸਤੇ ਜਿੱਥੇ ਤੇ ਸਰਕਾਰ ਨੇ ਇਹ ਜ਼ਮੀਨ ਦੀ ਨੋਟੀਫਾਈ ਕੀਤੀ ਹੈ ਉਹਦੇ ਸਬੰਧ ਦੇ ਵਿੱਚ ਹਰੇਕ ਜਗ੍ਹਾ ਤੇ ਹੀ ਅੱਜ ਜੋ ਐਸਕੇਐਮ ਦੇ ਵੱਲੋਂ ਇੱਕ ਰੋਸ ਮਾਰਚ ਕੀਤਾ ਗਿਆ ਸੀ ਟਰੈਕਟਰ ਮਾਰਚੇ ਪੂਰੇ ਵੱਡੇ ਪੱਧਰ ਤੇ ਇਹ ਰੋਸ ਮਾਰਚ ਕੀਤਾ ਜਾ ਰਿਹਾ ਉੱਤੇ ਰਾਜਪੁਰੇ ਦੇ ਵਿੱਚ ਸਾਡੀਆਂ ਜੋ ਡਿਊਟੀਆਂ ਲੱਗੀਆਂ ਚੰਨ ਸਾਡੇ ਵਿਚਕਾਰ ਸ਼ਾਦੀਪੁਰ ਸਾਹਿਬ ਦੀ ਪੰਜਾਬ ਦੇ ਜੋ ਪ੍ਰਧਾਨ ਨੇ ਸਾਡੇ ਸ਼ਾਦੀਪੁਰ ਤੋਂ ਉਹਨਾਂ ਦੀ ਐਸਕੇਐਮਐਲ ਡਿਊਟੀ ਲੱਗੀ ਸੀ ਉਹ ਪਟਾਰਾ ਜ਼ਿਲ੍ਹਾ ਤੋਂ ਅੱਗੇ ਵਿੱਚ ਆਰਨੇ ਅਸੀਂ ਕੋਣ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਪਰ ਜੇ ਮਾਰੂ ਨੀਤੀਆਂ ਤੇ ਸਰਕਾਰ ਜੋ ਇੱਥੇ ਨਿਕਲ ਆਈ ਹੈ ਕਿਉਂਕਿ ਪਹਿਲਾਂ ਜੋ ਅਸੀਂ ਧਰਨਾ ਲਾ ਕੇ ਬੈਠੇ ਰਹੇ ਦਿੱਲੀ ਤਿੰਨ ਕਾਲੇ ਕਾਨੂੰਨਾਂ ਵਾਸਤੇ ਇਹ ਉਹਦਾ ਹੀ ਇੱਕ ਇਹਨਾਂ ਦੇ ਹੋਰ ਏਜੰਡਾ ਤਿਆਰ ਕਰਕੇ ਪੰਜਾਬ ਨੂੰ ਲੁੱਟਣ ਵਾਸਤੇ ਤੇ ਕਸੁੱਟਣ ਵਾਸਤੇ ਇਹ ਸਕੀਮ ਨੂੰ ਲਿਆਂਦਾ ਗਿਆ। ਕਈ ਵਾਰ ਤੁਸੀਂ ਮੀਡੀਆ ਰਾਹੀਂ ਸਵਾਲ ਕੀਤਾ ਸੀ ਪ੍ਰਧਾਨ ਸਾਹਿਬ ਨੂੰ ਇਹ ਕਿ ਕਿਸਾਨ ਆਪ ਖੁਦ ਮਰਜ਼ੀ ਨਾਲ ਦੇ ਰਹੇ ਨੇ ਜਾਂ ਸਰਕਾਰਾਂ ਨੇ ਕੋਈ ਸਲਾਹ ਮਸ਼ਵਰਾ ਕੀਤਾ ਹੈ? ਜੇ ਸਾਡੇ ਨਾਲ ਕੋਈ ਸਲਾਹ ਮਸ਼ਵਰਾ ਕੀਤਾ ਹੁੰਦਾ ਸਾਡੇ ਸਲਾਹ ਮਸ਼ਵਰਾ ਕਰਨ ਤੋਂ ਪਹਿਲਾਂ ਇਹਨੇ ਡੀ ਨੋਟੀਫਾਈ ਜ਼ਮੀਨ ਕਰਤੀ। ਜੇ ਤੁਸੀਂ ਡੀ ਨੋਟੀਫਾਈ ਜ਼ਮੀਨ ਕਰ ਦਿੰਦੇ ਹੋ ਇਹ ਤੇ ਇਹਦਾ ਸੀ ਐਲਜੀ ਤੁਸੀਂ ਬੰਦ ਕਰ ਦਿੰਦੇ ਹੋ। ਨਾ ਅਸੀਂ ਇਸਤੇ ਕੋਈ ਸਾਰੀ ਕਰ ਸਕਦੇ ਆਂ, ਨਾ ਅਸੀਂ ਇਸਤੇ ਕੋਈ ਲੋਨ ਲੈ ਸਕਦੇ ਆਂ, ਨਾ ਅਸੀਂ ਇਸਤੇ ਕੋਈ ਲਿਮਟ ਲੈ ਸਕਦੇ ਆਂ। ਜੇ ਤੁਸੀਂ ਸਾਨੂੰ ਬੰਦਰ ਕਰਨਾ ਚਾਹੁੰਦੇ ਹੋ ਜ਼ ਇਦੋਂ ਜ਼ਮੀਨ ਸਾਡੀ ਰੋਗ ਦਿੱਤੀ ਗਈ ਤਾਂ ਸਾਨੂੰ ਇਹ ਮਜਬੂਰੀ ਵੱਸ ਜ਼ਮੀਨ ਉਹਨਾਂ ਨੂੰ ਸਰਕਾਰ ਨੂੰ ਦੇਣਾ ਚਾਹੁੰਦੇ ਨੇ ਇਹ ਸਰਕਾਰ ਦੀ ਇੱਕ ਪੋਲਿਸੀ ਹੈ ਕਿਉਂਕਿ ਸਰਕਾਰ ਦੇ ਹੱਥ ਸੌਤਰਾ ਨਾ ਮਿਲੇ ਹੁੰਦੇ ਜਾਂਦੇ ਨੇ ਸਰਕਾਰ ਸਾਨੂੰ ਸਮਝਾ ਦੇ ਵੀ ਸਾਨੂੰ ਕਿਸਾਨ ਨੂੰ ਕਿੱਥੇ ਇਹ ਚੀਜ਼ ਦਾ ਫਾਇਦਾ ਹੈ ਕਿ ਕਿਸਾਨ ਸਾਨੂੰ ਇਹਦੇ ਵਿੱਚ ਆ ਕੇ ਵੀ 30000 ਤੱਕ ਦਾ ਕਹਿੰਦੇ ਨੇ ਇਹਦਾ ਰੇਟ ਹੋ ਜਾਏਗਾ ਜਗਰਾਉ ਮਿਲ ਦੇ ਵਿੱਚ ਸ਼ੂਗਰ ਮਿਲ ਬੰਦ ਹੋਈਆਂ ਸੀ ਸਰਕਾਰੀ ਮਿਲਾਂ ਉਸ ਮਿਲ ਦੇ ਵਿੱਚ ਅੱਜ ਟੱਟੋ ਕੱਢ 18 ਸਾਲ ਤੋਂ ਵੱਧ ਸਮਾਂ ਹੋ ਗਿਆ ਉਹਦੇ ਵਿੱਚ ਚਾਰ ਪਲਾਟ ਸਿਰਫ ਖਰੀਦੇ ਗਏ ਨੇ ਉਹ ਸਾਰੀ ਇੱਕ ਦਿਨ ਵੀ ਅਜੇ ਤੱਕ ਹੋਈ ਚੰਡੀਗੜ੍ਹ ਦਾ ਰਕਬਾ 28170 ਏਕੜ ਦੇ ਵਿੱਚ ਚੰਡੀਗੜ੍ਹ ਬਣਿਆ ਹੋਇਆ ਹੈ ਅਜੇ ਤੱਕ ਚੰਡੀਗੜ੍ਹ ਦਾ ਰਕਬਾ ਵੀ ਡਿਵੈਲਪ ਹੋ ਰਿਹਾ ਹੈ 28170 ਕਿਉਂਕਿ 14 114 ਕਿਲੋਮੀਟਰ ਏਰੀਆ ਬਣਦਾ ਚੰਡੀਗੜ੍ਹ ਦਾ ਜੇ ਆਪਾਂ ਕਰ ਲਈਏ ਚੰਡੀਗੜ੍ਹ ਦੀ ਤਰ੍ਹਾਂ ਤੇ ਜੇ ਮੁਹਾਲੀ ਦੇ ਵਿੱਚ ਇਸ ਤਰ੍ਹਾਂ ਹੀ ਡਿਵੈਲਪਮੈਂਟ ਹੋ ਰਹੀ ਹੈ ਤੇ ਚੰਡੀਗੜ੍ਹ ਦੇ ਵਿੱਚ ਫਲੈਟਾਂ ਦੇ ਵਿੱਚ ਜਿਹੜੇ ਲੋਕ ਵਸੇ ਹੋਏ ਨੇ ਉਹ ਤੁਸੀਂ ਇਹ ਲੇਖੋ ਬਾਹਰ ਹੀ ਕਰਨ ਪਲੀਜ਼ ਜ਼ਰੂਰੀ ਕਿਉਂਕਿ ਇਤਾਰੀਆਂ ਗੱਲਾਂ ਕਰਨੀਆਂ ਜ਼ਰੂਰੀ ਨਹੀਂ ਤਦਾਂ ਵਥਾ ਅਸੀਂ ਕਲੀਅਰ ਨਹੀਂ ਕੀਤੀਆਂ ਮੋਹਾਲੀ ਦੇ ਵਿੱਚ ਉਹ ਵੱਡੇ ਵੱਡੇ ਫਲੈਟ ਤੁਸੀਂ ਬਹੁ ਮੱਧਲਾ ਬਣਾ ਕੇ ਉਹਦੇ ਵਿੱਚ ਬਾਹਰ ਦੀ ਵਸੋਂ ਤੁਸੀਂ ਵਸਾ ਕੇ ਤੇ ਪੰਜਾਬ ਦਾ ਡੀਐਨਏ ਖਤਮ ਕਰਨਾ ਚਾਹੁੰਦੇ ਹੋ ਪੰਜਾਬ ਇਹ 10 ਸਾਲਾਂ ਦੇ ਵਿੱਚ ਬਾਹਰ ਨੂੰ ਜਾ ਰਿਹਾ ਹੈ ਨਸ਼ਿਆਂ ਨਾਲ ਵੱਧ ਰਿਹਾ ਹੈ ਸਾਡੇ ਜੋ ਬਜ਼ੁਰਗ ਨੇ ਦੋ ਦੋ ਇਕੱਲੇ ਇੱਤੇ ਰਹਿ ਗਏ ਤੁਸੀਂ ਸਾਨੂੰ ਵੀ ਇੱਥੋਂ ਜ਼ਮੀਨ ਸਾਡੀ ਗੋਲ ਕਰਕੇ ਪੰਜਾਬ ਨੂੰ ਉਜਾੜਨਾ ਚਾਹੁੰਦੇ ਹੋ ਪੰਜਾਬ ਨੂੰ ਤੁਸੀਂ ਨਰਕਵਾਲ ਲੈ ਕੇ ਜਾਣਾ ਚਾਹੁੰਦੇ ਹੋ ਇਹ ਸਰਕਾਰ ਦੀ ਪਹੁੰਚ ਹੈ ਮੈਂ ਸਰਦਾਰ ਗੁਰਬਾਜ ਸਿੰਘ ਜੀ ਸਰਪੰਚ ਪਿੰਡ ਬਿਲਕੁਨੀ ਪਹਿਲਾਂ ਤਾਂ ਮੈਂ ਸਾਰੇ মিডিਆ ਦਾ ਇੱਥੇ ਪਹੁੰਚ ਤੇ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਡੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਕਵਰ ਕੀਤਾ ਹੈ ਜਿਨ੍ਹਾਂ ਨੇ ਸਾਡੀ ਖਬਰ ਪੂਰੇ ਪੰਜਾਬ ਕੀ ਪੂਰੇ ਇੰਡੀਆ ਤੇ ਪਹੁੰਚਾਉਣੀ ਹੈ ਰਹੀ ਗੱਲ ਲੈਂਡ ਪੂਲਿੰਗ ਦੀ ਜੋ ਸਰਕਾਰ ਨੇ ਲੈਂਡ ਪੂਲਿੰਗ ਬਣਾਈ ਹੈ ਲੈਂਡ ਪੂਲਿੰਗ ਨਹੀਂ ਬਣਾਈ ਇਹ ਪੰਜਾਬ ਨੂੰ ਅਤੇ ਪੰਜਾਬੀਏ ਤੈਨੂੰ ਤੇ ਕਿਸਾਨ ਨੂੰ ਮਰਨ ਵਾਸਤੇ ਬਣਾਈ ਹੈ ਇਹ ਮਰਨ ਦੀ ਰਾਜਨੀਤੀ ਹੈ ਦੇਖੋ ਸੰਨ 47 ਦੇ ਵਿੱਚੋਂ ਸਾਡੇ ਪਰਿਵਾਰ ਪਾਕਿਸਤਾਨ ਤੋਂ ਉੱਜੜ ਕੇ ਇੱਥੇ ਆਏ ਸਾਨੂੰ ਉੱਥੇ ਜਿਹੜੀ ਰੁਪਈਆ ਦੀ ਮਿੰਨਤ ਸਾਡਾ 25 ਪੈਸੇ ਇੱਥੇ ਆ ਕੇ ਮਿਲੇ ਸਾਡੇ ਬਜ਼ੁਰਗਾਂ ਨੇ ਜ਼ਮੀਨ ਮੋਢ ਪਟ ਕੇ ਆਵਾਜ਼ ਕਰਕੇ ਸਾਨੂੰ ਪਾਲਿਆ ਹੁਣ ਸਾਡਾ ਸਮਾਂ ਆਇਆ ਕਿ ਆਪਣੇ ਬੱਚੇ ਪਾਲਣ ਦਾ ਤੇ ਸਾਨੂੰ ਸਰਕਾਰ ਇੱਕ ਜੜ ਜੜ ਰਹੀ ਹੈ ਪੰਜਾਬ ਦਾ ਨੁਕਸਾਨ ਕਰ ਰਹੀ ਹੈ ਮੈਂ ਤੁਹਾਡੇ ਮੀਡੀਆ ਰਾਹੀਂ ਸਰਕਾਰ ਨੂੰ ਇਹ ਗੱਲ ਕਹਣਾ ਚਾਹੁੰਦਾ ਮੈਂ ਕਿ ਸਰਕਾਰ ਜਿੰਨੀ ਛੇਤੀ ਹੋ ਸਕਦੀ ਹੈ ਇਹ ਲੈਂਡ ਪੂਲਿੰਗ ਜਿਹੜੀ ਇਹਨਾਂ ਨੇ ਪਾਲਿਸੀ ਤਿਆਰ ਕੀਤੀ ਹੈ ਇਹਨੂੰ ਰੱਦ ਕਰਨ ਚੰਗੇ ਰਹਿਣਗੇ ਨਹੀਂ ਤੇ ਇਹਨਾਂ ਦਾ ਪਿੰਡਾਂ ਤੇ ਪੜਨਾ ਬਿਲਕੁਲ ਹੀ ਬੰਦ ਹੋ ਜਾਏਗਾ ਲੈਂਡ ਫਾਰਮਿੰਗ ਦੇ ਵਿੱਚ ਪਿੰਡ ਆਏ ਨੇ ਜੀ ਪਿੰਡ ਖਾਨਪੁਰ ਪਿੰਡ ਦੇਵੀ ਨਗਰ ਪਿੰਡ ਅਖਬਰਪੁਰ ਪਿੰਡ ਊਕਸੀ ਜੱਟਾ ਪਿੰਡ ਪੈਰ ਪੈਰ ਕਲਾ ਟਕਾਨਸੂ ਨਿਆਮਤਪੁਰਾ ਤੇ ਪਿੰਡ ਬਿਲਖਰੀ ਇਹ 8-9 ਪਿੰਡਾਂ ਦੀ ਆਈ ਹੈ ਹਾਂਜੀ ਸਾਰੀ ਸਾਰੀ ਜ਼ਮੀਨ ਆਈ ਹੈ ਕੁਝ ਬਚਾ ਸਾਰੇ ਸਾਰੇ ਕਿਸਾਨ ਮੈਗੇ ਸਾਰੇ ਇਕੱਠੇ ਨੇ ਜੀ ਮੈਂ ਤੁਹਾਨੂੰ ਦੱਸ ਵੀ ਦਵਾ ਮੀਡੀਆ ਰਾਈ ਕੋਈ ਵੀ ਇਨਸਾਨ ਦਾ ਕੋਈ ਵੀ ਇਨਸਾਨ ਦਾ ਜ਼ਮੀਰ ਨਹੀਂ ਮਰਿਆ ਹੈਗਾ ਜਿਵੇਂ ਵੀਰ ਜੀ ਪੁੱਛ ਰਿਹਾ ਸੀ ਪ੍ਰਧਾਨ ਜੀ ਨੂੰ ਕਿ ਕੁਝ ਕਿਸਾਨਾਂ ਨੇ ਚਿੱਠੀਆਂ ਲੱਕੇ ਦਿੱਤੀਆਂ ਨੇ ਉਹ ਕਿਸਾਨ ਨਹੀਂ ਉਹ ਦੇਸ਼ ਦੇ ਗद्दार ਕਹਾਂਗੇ ਉਹਨੂੰ ਅਸੀਂ ਉਹ ਗद्दार ਨੇ ਸਰਕਾਰ ਦੇ ਪਿੱਠੂ ਨੇ ਪਰ ਇਹ ਅੱਠ ਪਿੰਡਾਂ ਦੇ ਵਿੱਚ ਕੋਈ ਵੀ ਐਸਾ ਇਨਸਾਨ ਨਹੀਂ ਉਹਨੇ ਆਪਣੀ ਇੱਕ ਮੰਜੀ ਜਿੰਨੀ ਵੀ ਥਾ ਸਰਕਾਰ ਨੂੰ ਦੇਣੀ ਨਾ ਅਸੀਂ ਦੇਵਾਂਗੇ ਉਹਦਾ ਕਾਰਨ ਕੀ ਹੈ ਇਹ ਇਲਾਕੇ ਦੇ ਵਿੱਚ ਜਿੰਨੇ ਵੀ ਜ਼ਿਮੀਦਾਰ ਨੇ ਕਿਸੇ ਕੋ ਅੱਠ ਕਿੱਲੇ ਕਿਸੇ ਕੋ 7 ਕਿੱਲੇ 4 ਕਿੱਲੇ 5 ਕਿੱਲੇ ਇਹ ਸਾਰੇ ਹੀ ਜਿੰਨੇ ਵੀ ਕਿਸਾਨ ਨੇ ਇਹਨਾਂ ਨੇ ਕਹਾਂ ਦੇ ਵਿੱਚ ਡੰਗਰ ਰੱਖੇ ਹੋਏ ਨੇ ਮੱਝਾ ਰੱਖੀ ਹੋਈਆਂ ਨੇ ਆਪਣਾ ਗੁਜ਼ਾਰਾ ਕਰ ਰਹੇ ਨੇ ਇਹ ਜ਼ਮੀਨ ਵਾਈ ਜੋਕ ਹੈ ਇਸ ਕਰਕੇ ਅਸੀਂ ਦੁਬਾਰਾ ਫੇਰ ਮੀਡੀਆ ਰਾਈ ਸਰਕਾਰ ਨੂੰ ਚੁਣੌਤੀ ਦੇਣੇ ਆ ਇਹ ਛੇਤੀ ਤੋਂ ਛੇਤੀ ਲੈਂਡ ਪੂਲ ਕੇ ਬੰਦ ਕਰਕੇ ਆਪਣਾ ਮਾੜਾ ਮੋਟਾ ਬਚਾਅ ਕਰ ਲੈਣੇ ਤੇ ਤੁਹਾਨੂੰ ਲੋਕਾਂ ਦੇ ਪਿੰਡਾਂ 'ਚ ਨਹੀਂ ਬਣ ਦੇਣਾ